ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਸ ਤਰ੍ਹਾਂ ਦਾ ਰਹੇਗਾ, ਪੂਰੀ ਜਾਣਕਾਰੀ ਲਵਾਂਗੇ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਮੌਜੂਦ ਹੈਗੇ ਆ ਮੌਸਮ ਵਿਭਾਗ ਦੇ ਮਾਹਿਰ ਡਾਕਟਰ ਪਵਨੀਤ ਕੌਰ ਕਿੰਗਰਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਮੈਡਮ, ਜਨਵਰੀ ਦਾ ਮਹੀਨਾ ਸ਼ੁਰੂ ਹੋ ਗਿਆ ਵਾ, ਨਵਾਂ ਸਾਲ ਸ਼ੁਰੂ ਹੋ ਚੁੱਕਾ ਵਾ, ਠੰਡ ਵੀ ਥੋੜ੍ਹੀ ਥੋੜ੍ਹੀ ਵਧਣੀ ਸ਼ੁਰੂ ਹੋ ਗਈ ਆ, ਕਿੱਦਾਂ ਦਾ ਮੌਸਮ ਰਹੇਗਾ ਆਉਣ ਵਾਲੇ ਦਿਨਾਂ 'ਚ?
ਅ, ਜੀ ਕਰੰਟ ਵੈਦਰ ਕੰਡੀਸ਼ਨਸ ਜੇ ਅਸੀਂ ਦੇਖੀਏ ਤਾਂ ਜਿਹੜੇ ਕੋਲਡ ਡੇਜ਼ ਚੱਲ ਰਹੇ ਨੇ, ਜਦੋਂ ਕਿ ਨਾਈਟਸ ਥੋੜ੍ਹੀਆਂ ਵਾਰਮਰ ਨੇ। ਜਿਵੇਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਬਾਰਾਂ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਚਾਰ ਪੁਆਇੰਟ ਨੌਂ ਡਿਗਰੀ ਸੈਂਟੀਗ੍ਰੇਡ ਨੀਚੇ ਸੀ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਸੱਤ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਦੋ ਪੁਆਇੰਟ ਤਿੰਨ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਪਿਛਲੇ ਕੁਝ ਦਿਨਾਂ ਤੋਂ ਜਿਹੜਾ ਡੇਜ਼ ਉਹ ਕੋਲਡ ਚੱਲ ਰਹੇ ਨੇ ਔਰ ਨਾਈਟਸ ਥੋੜ੍ਹੀਆਂ ਵਾਰਮਰ ਚੱਲ ਰਹੀਆਂ ਨੇ। ਔਰ ਜੇ ਆਉਣ ਵਾਲੇ ਦਿਨਾਂ ਦਾ ਵੈਦਰ ਦੇਖੀਏ ਤਾਂ ਫਿਲਹਾਲ ਜਿਹੜੀਆਂ ਕੋਲਡ ਡੇ ਕੰਡੀਸ਼ਨਸ ਔਰ ਡੈਂਸ ਫੌਗ ਵਾਲੀਆਂ ਕੰਡੀਸ਼ਨਸ ਬਣੀਆਂ ਹੋਈਆਂ ਨੇ ਔਰ ਉਹਦੇ ਵਾਸਤੇ ਅੱਜ ਆਈਐਮਡੀ ਵੱਲੋਂ ਔਰੇਂਜ ਅਲਰਟ ਔਰ ਕੱਲ੍ਹ ਜਿਹੜਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ।
ਬਾਰਿਸ਼ ਦੀ ਕੋਈ ਸੰਭਾਵਨਾ ਇਹਨਾਂ ਦਿਨਾਂ ਦੇ ਵਿੱਚ?
ਅ, ਦੋ ਤਿੰਨ ਦਿਨ ਤਾਂ ਹਲੇ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ ਜੀ। ਅ, ਪੰਜ ਤੋਂ ਸੱਤ ਤਰੀਕ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਅ, ਜ਼ਰੂਰ ਹੋ ਸਕਦੀ ਹੈ।
ਧੁੰਦ ਬਹੁਤ ਲੇਟ ਚੱਲ ਰਹੀ ਹੈ, ਠੰਡ ਬਹੁਤ ਲੇਟ ਪੈ ਰਹੀ ਹੈ, ਕੀ ਕਾਰਨ ਮੰਨ ਸਕਦੇ ਇਹਦੇ ਵਿੱਚ, ਕਿਸ ਤਰ੍ਹਾਂ ਦੇ ਬਦਲਾਅ ਜਿਹੜੇ ਨਜ਼ਰ ਆ ਰਹੇ ਨੇ ਮੌਸਮ 'ਚ?
ਅ, ਜੀ ਜੇ ਅਸੀਂ ਪਿਛਲੇ ਸਾਲਾਂ ਦਾ ਵੈਦਰ ਵੀ ਦੇਖੀਏ ਤਾਂ ਵੇਰੀਏਬਿਲਿਟੀ ਵੈਦਰ ਦੇ ਵਿੱਚ ਬਹੁਤ ਜ਼ਿਆਦਾ ਵੱਧ ਗਈ ਹੈਗੀ ਆ। ਸੋ ਵੈਸੇ ਵੀ ਜਿਹੜਾ ਅ, ਇਹ ਪੈਟਰਨ ਵੀ ਥੋੜ੍ਹਾ ਚੇਂਜ ਹੋ ਰਿਹਾ, ਕਿਉਂਕਿ ਜਿਹੜੇ ਵਿੰਟਰ ਦਾ ਔਨਸੈਟ ਲੇਟ ਵੀ ਹੋ ਰਿਹਾ ਔਰ ਥੋੜ੍ਹਾ ਸ਼ਰਿੰਕ ਵੀ ਕਰ ਰਿਹਾ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨ ਸਾਨੂੰ ਹਰ ਸਾਲ ਹੀ ਹੁਣ ਦੇਖਣ ਨੂੰ ਮਿਲ ਰਹੀਆਂ ਨੇ।
ਪੰਜਾਬ ਖੇਤੀਬਾੜੀ ਸੂਬਾ ਹੈਗਾ ਵਾ, ਖੇਤੀਬਾੜੀ ਵਾਸਤੇ ਮੌਸਮ ਕਿਸ ਤਰ੍ਹਾਂ ਦਾ ਹੈਗਾ ਵਾ?
ਅ, ਜੀ ਰੱਬੀ ਕ੍ਰੌਪਸ ਨੂੰ ਕਿਉਂਕਿ ਜਿਹੜਾ ਲੋ ਟੈਂਪਰੇਚਰ ਦੀ ਰਿਕੁਆਇਰਮੈਂਟ ਹੁੰਦੀ ਹੈ, ਸੋ ਹੁਣ ਜਿਹੜੀਆਂ ਕੰਡੀਸ਼ਨਸ ਚੱਲ ਰਹੀਆਂ ਨੇ, ਜਿਵੇਂ ਡੇਜ਼ ਕੋਲਡ ਚੱਲ ਰਹੇ ਨੇ ਔਰ ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਥੋੜ੍ਹਾ ਉੱਪਰ ਹੈ, ਸੋ ਕ੍ਰੌਪਸ ਨੂੰ ਇਹਦਾ ਕੋਈ ਨੁਕਸਾਨ ਨਹੀਂ ਹੈ ਜੀ, ਇਹ ਠੀਕ ਨੇ ਕੰਡੀਸ਼ਨਸ ਕ੍ਰੌਪਸ ਵਾਸਤੇ।
ਯੈਲੋ ਅਲਰਟ ਕੱਲ੍ਹ ਤੋਂ ਸ਼ੁਰੂ ਹੋ ਰਿਹਾ, ਕੱਲ੍ਹ ਕੱਲ੍ਹ ਯੈਲੋ ਅਲਰਟ ਹੈ।
ਅ, ਬਿਲਕੁਲ ਜੀ, ਅ, ਸੰਘਣੀ ਧੁੰਦ ਵਾਸਤੇ ਔਰ ਜਿਹੜਾ ਕੋਲਡ ਡੇ ਕੰਡੀਸ਼ਨਸ ਵਾਸਤੇ ਅੱਜ ਔਰੇਂਜ ਅਲਰਟ ਔਰ ਕੱਲ੍ਹ ਨੂੰ ਜਿਹੜਾ ਯੈਲੋ ਅਲਰਟ ਆਈਐਮਡੀ ਵੱਲੋਂ ਜਾਰੀ ਕੀਤਾ ਗਿਆ ਹੈ।
ਤਾਂ ਬਿਲਕੁਲ ਇਸੀ ਮੌਸਮ ਵਿਭਾਗ ਦੀ ਭਵਿੱਖਬਾਣੀ, ਜਿਵੇਂ ਕਿ ਦੱਸਿਆ ਗਿਆ ਕਿ ਅੱਜ ਔਰੇਂਜ ਅਲਰਟ ਜਿਹੜਾ ਵਾ ਹੈਗਾ ਵਾ, ਤਾਂ ਕੱਲ੍ਹ ਜਿਹੜਾ ਵਾ ਯੈਲੋ ਅਲਰਟ ਰਹੇਗਾ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦੀ ਵੀ ਜਿਹੜੀ ਆ ਸੰਭਾਵਨਾ ਜਿਹੜੀ ਪੰਜਾਬ ਦੇ ਵਿੱਚ ਦੱਸੀ ਜਾ ਰਹੀ ਆ, ਪਰ ਮੌਸਮ ਦੇ ਵਿੱਚ ਕਈ ਤਰ੍ਹਾਂ ਦੇ ਬਦਲਾਵ ਜਿਹੜੇ ਨੇ ਆ ਰਹੇ ਨੇ। ਮੌਸਮ ਜਿਹੜੀ ਸਰਦੀਆਂ ਵਾ ਉਹ ਲੇਟ ਪੈ ਰਹੀਆਂ ਨੇ, ਤਾਂ ਉਹਦੇ ਬਾਰੇ ਜਿਹੜੀ ਆ ਜਿਹੜੇ ਮੌਸਮ ਵਿਭਾਗ ਦੇ ਮਾਹਿਰ ਨੇ ਉਹਨਾਂ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਕਿ ਕਿਸ ਤਰ੍ਹਾਂ ਇਹ ਬਦਲਾਵ ਜਿਹੜੇ ਮੌਸਮ ਦੇ ਵਿੱਚ ਹੋ ਰਹੇ ਨੇ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana. ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਸ ਤਰ੍ਹਾਂ ਦਾ ਰਹੇਗਾ, ਪੂਰੀ ਜਾਣਕਾਰੀ ਲਵਾਂਗੇ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਮੌਜੂਦ ਹੈਗੇ ਆ ਮੌਸਮ ਵਿਭਾਗ ਦੇ ਮਾਹਿਰ ਡਾਕਟਰ ਪਵਨੀਤ ਕੌਰ ਕਿੰਗਰਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਮੈਡਮ, ਜਨਵਰੀ ਦਾ ਮਹੀਨਾ ਸ਼ੁਰੂ ਹੋ ਗਿਆ ਵਾ, ਨਵਾਂ ਸਾਲ ਸ਼ੁਰੂ ਹੋ ਚੁੱਕਾ ਵਾ, ਠੰਡ ਵੀ ਥੋੜ੍ਹੀ ਥੋੜ੍ਹੀ ਵਧਣੀ ਸ਼ੁਰੂ ਹੋ ਗਈ ਆ, ਕਿੱਦਾਂ ਦਾ ਮੌਸਮ ਰਹੇਗਾ ਆਉਣ ਵਾਲੇ ਦਿਨਾਂ 'ਚ?
ਅ, ਜੀ ਕਰੰਟ ਵੈਦਰ ਕੰਡੀਸ਼ਨਸ ਜੇ ਅਸੀਂ ਦੇਖੀਏ ਤਾਂ ਜਿਹੜੇ ਕੋਲਡ ਡੇਜ਼ ਚੱਲ ਰਹੇ ਨੇ, ਜਦੋਂ ਕਿ ਨਾਈਟਸ ਥੋੜ੍ਹੀਆਂ ਵਾਰਮਰ ਨੇ। ਜਿਵੇਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਬਾਰਾਂ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਚਾਰ ਪੁਆਇੰਟ ਨੌਂ ਡਿਗਰੀ ਸੈਂਟੀਗ੍ਰੇਡ ਨੀਚੇ ਸੀ।
ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਸੱਤ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਦੋ ਪੁਆਇੰਟ ਤਿੰਨ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਪਿਛਲੇ ਕੁਝ ਦਿਨਾਂ ਤੋਂ ਜਿਹੜਾ ਡੇਜ਼ ਉਹ ਕੋਲਡ ਚੱਲ ਰਹੇ ਨੇ ਔਰ ਨਾਈਟਸ ਥੋੜ੍ਹੀਆਂ ਵਾਰਮਰ ਚੱਲ ਰਹੀਆਂ ਨੇ। ਔਰ ਜੇ ਆਉਣ ਵਾਲੇ ਦਿਨਾਂ ਦਾ ਵੈਦਰ ਦੇਖੀਏ ਤਾਂ ਫਿਲਹਾਲ ਜਿਹੜੀਆਂ ਕੋਲਡ ਡੇ ਕੰਡੀਸ਼ਨਸ ਔਰ ਡੈਂਸ ਫੌਗ ਵਾਲੀਆਂ ਕੰਡੀਸ਼ਨਸ ਬਣੀਆਂ ਹੋਈਆਂ ਨੇ ਔਰ ਉਹਦੇ ਵਾਸਤੇ ਅੱਜ ਆਈਐਮਡੀ ਵੱਲੋਂ ਔਰੇਂਜ ਅਲਰਟ ਔਰ ਕੱਲ੍ਹ ਜਿਹੜਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ।
ਬਾਰਿਸ਼ ਦੀ ਕੋਈ ਸੰਭਾਵਨਾ ਇਹਨਾਂ ਦਿਨਾਂ ਦੇ ਵਿੱਚ?
ਦੋ ਤਿੰਨ ਦਿਨ ਤਾਂ ਹਲੇ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ ਜੀ। ਪੰਜ ਤੋਂ ਸੱਤ ਤਰੀਕ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਜ਼ਰੂਰ ਹੋ ਸਕਦੀ ਹੈ।
ਧੁੰਦ ਬਹੁਤ ਲੇਟ ਚੱਲ ਰਹੀ ਹੈ, ਠੰਡ ਬਹੁਤ ਲੇਟ ਪੈ ਰਹੀ ਹੈ, ਕੀ ਕਾਰਨ ਮੰਨ ਸਕਦੇ ਇਹਦੇ ਵਿੱਚ, ਕਿਸ ਤਰ੍ਹਾਂ ਦੇ ਬਦਲਾਅ ਜਿਹੜੇ ਨਜ਼ਰ ਆ ਰਹੇ ਨੇ ਮੌਸਮ 'ਚ?
ਜੀ, ਜੇ ਅਸੀਂ ਪਿਛਲੇ ਸਾਲਾਂ ਦਾ ਵੈਦਰ ਵੀ ਦੇਖੀਏ ਤਾਂ ਵੇਰੀਏਬਿਲਿਟੀ ਵੈਦਰ ਦੇ ਵਿੱਚ ਬਹੁਤ ਜ਼ਿਆਦਾ ਵੱਧ ਗਈ ਹੈਗੀ ਆ। ਸੋ ਵੈਸੇ ਵੀ ਜਿਹੜਾ ਇਹ ਪੈਟਰਨ ਵੀ ਥੋੜ੍ਹਾ ਚੇਂਜ ਹੋ ਰਿਹਾ, ਕਿਉਂਕਿ ਜਿਹੜੇ ਵਿੰਟਰ ਦਾ ਔਨਸੈਟ ਲੇਟ ਵੀ ਹੋ ਰਿਹਾ ਔਰ ਥੋੜ੍ਹਾ ਸ਼ਰਿੰਕ ਵੀ ਕਰ ਰਿਹਾ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨ ਸਾਨੂੰ ਹਰ ਸਾਲ ਹੀ ਹੁਣ ਦੇਖਣ ਨੂੰ ਮਿਲ ਰਹੀਆਂ ਨੇ।
ਪੰਜਾਬ ਖੇਤੀਬਾੜੀ ਸੂਬਾ ਹੈਗਾ ਵਾ, ਖੇਤੀਬਾੜੀ ਵਾਸਤੇ ਮੌਸਮ ਕਿਸ ਤਰ੍ਹਾਂ ਦਾ ਹੈਗਾ ਵਾ?
ਜੀ, ਰੱਬੀ ਕ੍ਰੌਪਸ ਨੂੰ ਕਿਉਂਕਿ ਜਿਹੜਾ ਲੋ ਟੈਂਪਰੇਚਰ ਦੀ ਰਿਕੁਆਇਰਮੈਂਟ ਹੁੰਦੀ ਹੈ, ਸੋ ਹੁਣ ਜਿਹੜੀਆਂ ਕੰਡੀਸ਼ਨਸ ਚੱਲ ਰਹੀਆਂ ਨੇ, ਜਿਵੇਂ ਡੇਜ਼ ਕੋਲਡ ਚੱਲ ਰਹੇ ਨੇ ਔਰ ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਥੋੜ੍ਹਾ ਉੱਪਰ ਹੈ, ਸੋ ਕ੍ਰੌਪਸ ਨੂੰ ਇਹਦਾ ਕੋਈ ਨੁਕਸਾਨ ਨਹੀਂ ਹੈ ਜੀ, ਇਹ ਠੀਕ ਨੇ ਕੰਡੀਸ਼ਨਸ ਕ੍ਰੌਪਸ ਵਾਸਤੇ।
ਯੈਲੋ ਅਲਰਟ ਕੱਲ੍ਹ ਤੋਂ ਸ਼ੁਰੂ ਹੋ ਰਿਹਾ, ਕੱਲ੍ਹ ਕੱਲ੍ਹ ਯੈਲੋ ਅਲਰਟ ਹੈ?
ਬਿਲਕੁਲ ਜੀ, ਸੰਘਣੀ ਧੁੰਦ ਵਾਸਤੇ ਔਰ ਜਿਹੜਾ ਕੋਲਡ ਡੇ ਕੰਡੀਸ਼ਨਸ ਵਾਸਤੇ ਅੱਜ ਔਰੇਂਜ ਅਲਰਟ ਔਰ ਕੱਲ੍ਹ ਨੂੰ ਜਿਹੜਾ ਯੈਲੋ ਅਲਰਟ ਆਈਐਮਡੀ ਵੱਲੋਂ ਜਾਰੀ ਕੀਤਾ ਗਿਆ ਹੈ।
ਤਾਂ ਬਿਲਕੁਲ ਇਸੀ ਮੌਸਮ ਵਿਭਾਗ ਦੀ ਭਵਿੱਖਬਾਣੀ, ਜਿਵੇਂ ਕਿ ਦੱਸਿਆ ਗਿਆ ਕਿ ਅੱਜ ਔਰੇਂਜ ਅਲਰਟ ਜਿਹੜਾ ਵਾ ਹੈਗਾ ਵਾ, ਤਾਂ ਕੱਲ੍ਹ ਜਿਹੜਾ ਵਾ ਯੈਲੋ ਅਲਰਟ ਰਹੇਗਾ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦੀ ਵੀ ਜਿਹੜੀ ਆ ਸੰਭਾਵਨਾ ਜਿਹੜੀ ਪੰਜਾਬ ਦੇ ਵਿੱਚ ਦੱਸੀ ਜਾ ਰਹੀ ਆ, ਪਰ ਮੌਸਮ ਦੇ ਵਿੱਚ ਕਈ ਤਰ੍ਹਾਂ ਦੇ ਬਦਲਾਵ ਜਿਹੜੇ ਨੇ ਆ ਰਹੇ ਨੇ। ਮੌਸਮ ਜਿਹੜੀ ਸਰਦੀਆਂ ਵਾ ਉਹ ਲੇਟ ਪੈ ਰਹੀਆਂ ਨੇ, ਤਾਂ ਉਹਦੇ ਬਾਰੇ ਜਿਹੜੀ ਆ ਜਿਹੜੇ ਮੌਸਮ ਵਿਭਾਗ ਦੇ ਮਾਹਿਰ ਨੇ ਉਹਨਾਂ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਕਿ ਕਿਸ ਤਰ੍ਹਾਂ ਇਹ ਬਦਲਾਵ ਜਿਹੜੇ ਮੌਸਮ ਦੇ ਵਿੱਚ ਹੋ ਰਹੇ ਨੇ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.